ਚੰਨੀ ਸਾਊ ਸੁਭਾਅ ਦਾ ਮੁੰਡਾ ਸੀ। ਪਿੰਡ ਵਾਲੇ ਸਰਕਾਰੀ ਐਲੀਮੈਂਟਰੀ ਸਕੂਲ ਵਿੱਚੋਂ ਪੰਜਵੀਂ ਜਮਾਤ ਪਾਸ ਕਰਕੇ ਛੇਵੀਂ ਜਮਾਤ ਵਿੱਚ ਦਾਖਲਾ ਸਰਕਾਰੀ ਹਾਈ ਸਕੂਲ ਵਿੱਚ ਲੈ ਲਿਆ ਸੀ। ਦਸਵੀਂ ਜਮਾਤ ਪਾਸ ਕਰਨ ਤੋਂ ਬਾਅਦ ਚੰਨੀ ਨੇ ਬਾਰ੍ਹਵੀਂ ਜਮਾਤ ਦੀ ਪੜ੍ਹਾਈ ਪ੍ਰਾਈਵੇਟ ਕਰਨ ਦੀ ਸੋਚ ਲਈ। ਚੰਨੀ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀ। ਸਾਰੇ ਸਕੂਲ ਦੇ ਅਧਿਆਪਕ ਚੰਨੀ ਤੇ ਮਾਣ ਮਹਿਸੂਸ ਕਰਦੇ ਸਨ। ਹੁਣ ਚੰਨੀ ਨੇ ਬਾਰ੍ਹਵੀਂ ਜਮਾਤ ਪ੍ਰਾਈਵੇਟ ਰਾਹੀਂ ਪਾਸ ਕਰ ਲਈ ਸੀ। ਘਰ ਤੋਂ ਗਰੀਬ ਹੋਣ ਦੇ ਕਾਰਨ ਚੰਨੀ ਪੜ੍ਹਾਈ ਦੇ ਨਾਲ-ਨਾਲ ਕੰਮ ਕਰਦਾ ਸੀ, ਘਰ ਦਾ ਗੁਜ਼ਾਰਾ ਚਲਾਉਣ ਲਈ। ਚੰਨੀ ਸਾਬਤ ਸੂਰਤ ਗੁਰਸਿੱਖ ਮੁੰਡਾ ਸੀ। ਪਰਮਾਤਮਾ ਤੇ ਵਿਸ਼ਵਾਸ ਰੱਖਣ ਵਾਲਾ ਅਤੇ ਗੁਰੂ ਘਰ ਵੀ ਜਾਂਦਾ ਸੀ। ਚੰਨੀ ਹੁਣੇ ਚਾਰ ਭੈਣ ਭਰਾ ਸਨ। ਚੰਨੀ ਨੂੰ ਹੁਣ ਨੌਕਰੀ ਮਿਲ ਗਈ ਸੀ। ਉਸ ਦੀ ਤਨਖਾਹ ਦਸ ਕੁ ਹਜ਼ਾਰ ਪ੍ਰਤੀ ਮਹੀਨਾ ਸੀ, ਜਿਸ ਨਾਲ ਚੰਨੀ ਦੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲਦਾ ਸੀ। ਇੱਕ ਦਿਨ ਚੰਨੀ ਰਾਤ ਦੀ ਡਿਊਟੀ ਕਰਨ ਤੋਂ ਬਾਅਦ ਸਾਢੇ ਕੁ ਚਾਰ ਵਜੇ ਸਵੇਰੇ ਆ ਕੇ ਸੌਂ ਗਿਆ ਸੀ। ਰਾਤ ਨੂੰ ਫਿਰ ਉਸਨੇ ਡਿਊਟੀ ਤੇ ਜਾਣਾ ਹੁੰਦਾ। ਸੌਣ ਤੋਂ ਬਾਅਦ ਚੰਨੀ ਦੀ ਹੁਣ ਅੱਖ ਨੌ ਕੁ ਵਜੇ ਸਵੇਰੇ ਖੁੱਲ੍ਹ ਗਈ ਸੀ। ਅੱਖ ਖੁੱਲ੍ਹਣ ਤੋਂ ਬਾਅਦ ਚੰਨੀ ਪਿਸ਼ਾਬ ਕਰਨ ਲਈ ਬਾਥਰੂਮ ਦੇ ਵਿੱਚ ਚਲਾ ਗਿਆ। ਅਚਾਨਕ ਚੰਨੀ ਦਾ ਬਾਥਰੂਮ ਦੇ ਵਿੱਚ ਪੈਰ ਤਿਲਕ ਗਿਆ। ਉਸ ਦੇ ਪੈਰ ਉੱਤੇ ਕਾਫੀ ਡੂੰਘੀ ਸੱਟ ਲੱਗ ਗਈ। ਚੰਨੀ ਹੌਲੀ-ਹੌਲੀ ਲੰਗੜਾਉਂਦਾ ਹੋਇਆ ਆਪਣੇ ਕਮਰੇ ਵਿੱਚ ਆ ਗਿਆ। ਚੰਨੀ ਦਾ ਬਹੁਤ ਸਾਰਾ ਖੂਨ ਵਹਿ ਗਿਆ ਸੀ। ਚੰਨੀ ਦਾ ਭਰਾ ਕ੍ਰਿਸ਼ਨ ਕੰਮ ਤੇ ਜਾਣ ਲਈ ਤਿਆਰ ਹੋ ਰਿਹਾ ਸੀ। ਚੰਨੀ ਨੇ ਕ੍ਰਿਸ਼ਨ ਨੂੰ ਆਵਾਜ਼ ਮਾਰੀ ਕਿ ਮੇਰੇ ਸੱਟ ਵੱਜ ਗਈ ਹੈ। ਕ੍ਰਿਸ਼ਨ ਭੱਜਿਆ ਭੱਜਿਆ ਆਇਆ ਕਿ ਇਹ ਵੀਰ, ਕਿਵੇਂ ਸੱਟ ਵੱਜ ਗਈ? ਕ੍ਰਿਸ਼ਨ ਨੇ ਦੇਖਿਆ ਕਿ ਚੰਨੀ ਦਾ ਬਹੁਤ ਸਾਰਾ ਖੂਨ ਵਹਿ ਰਿਹਾ ਸੀ। ਉਸਨੇ ਜਲਦੀ ਤੋਂ ਜਲਦੀ ਕੱਪੜਾ ਪਾੜ ਕੇ ਚੰਨੀ ਦੇ ਪੈਰ ਉੱਤੇ ਬੰਨ੍ਹ ਦਿੱਤਾ। ਚੰਨੀ ਦਾ ਖੂਨ ਬੰਦ ਹੋ ਗਿਆ ਸੀ। ਚੰਨੀ ਨੇ ਆਪਣੇ ਭਰਾ ਕ੍ਰਿਸ਼ਨ ਨੂੰ ਕਿਹਾ ਕਿ ਵੀਰੇ, ਜਲਦੀ ਮੈਨੂੰ ਡਾਕਟਰ ਕੋਲ ਲੈ ਜਾ। ਕ੍ਰਿਸ਼ਨ ਆਪਣੇ ਭਰਾ ਚੰਨੀ ਨੂੰ ਮੋਟਰਸਾਈਕਲ ਤੇ ਬਿਠਾ ਕੇ ਡਾਕਟਰ ਕੋਲ ਲੈ ਆਇਆ। ਚੰਨੀ ਨੂੰ ਬਹੁਤ ਦਰਦ ਹੋ ਰਿਹਾ ਸੀ। ਜਿਸ ਡਾਕਟਰ ਕੋਲ ਕ੍ਰਿਸ਼ਨ ਆਪਣੇ ਭਰਾ ਚੰਨੀ ਨੂੰ ਲੈ ਕੇ ਆਇਆ ਸੀ, ਉਸ ਡਾਕਟਰ ਕੋਲ ਪੈਰ ਦੇ ਟਾਂਕੇ ਲਾਉਣ ਦਾ ਕੋਈ ਪ੍ਰਬੰਧ ਨਹੀਂ ਸੀ। ਡਾਕਟਰ ਨੇ ਕਿਹਾ ਕਿ ਭਾਈ, ਤੇਰੇ ਸੱਟ ਬਹੁਤ ਡੂੰਘੀ ਵੱਜੀ ਹੈ, ਤਾਂ ਮੈਂ ਤੈਨੂੰ ਹਸਪਤਾਲ ਜਾਣ ਦੀ ਸਲਾਹ ਦਿੰਦਾ ਹਾਂ। ਕ੍ਰਿਸ਼ਨ ਆਪਣੇ ਭਰਾ ਚੰਨੀ ਨੂੰ ਮੋਟਰਸਾਈਕਲ ਤੇ ਬਿਠਾ ਕੇ ਹਸਪਤਾਲ ਹਸਪਤਾਲ ਲੈ ਆਇਆ। ਹਸਪਤਾਲ ਵਿੱਚ ਡਾਕਟਰ ਨੇ ਚੰਨੀ ਦਾ ਪੈਰ ਦੇਖਿਆ ਅਤੇ ਦੇਖ ਕੇ ਘਬਰਾ ਗਿਆ। ਕਿਹਾ ਕਿ ਜ਼ਖਮ ਬਹੁਤ ਡੂੰਘਾ ਹੈ। ਡਾਕਟਰ ਨੇ ਚੰਨੀ ਦੇ ਪੈਰ ਬਾਰਾਂ ਟਾਂਕੇ ਲਗਾ ਦਿੱਤੇ ਅਤੇ ਦਵਾਈ ਵੀ ਨਾਲ ਦੇ ਦਿੱਤੀ। ਚੰਨੀ ਨੇ ਡਾਕਟਰ ਨੂੰ ਪੁੱਛਿਆ ਕਿ ਕਿੰਨੇ ਪੈਸੇ ਹੋ ਗਏ, ਤਾਂ ਡਾਕਟਰ ਨੇ ਕਿਹਾ ਕਿ ਚੌਦਾਂ ਸੌ ਰੁਪਏ ਹੋ ਗਏ ਹਨ।
ਚੰਨੀ ਨੂੰ ਹਾਲੇ ਤਨਖਾਹ ਨਹੀਂ ਮਿਲੀ ਸੀ ਤਾਂ ਉਹ ਸੋਚਣ ਲੱਗ ਗਿਆ। ਫਿਰ ਉਸ ਦੇ ਭਰਾ ਕ੍ਰਿਸ਼ਨ ਨੇ ਡਾਕਟਰ ਨੂੰ ਪੈਸੇ ਦੇ ਦਿੱਤੇ। ਡਾਕਟਰ ਨੇ ਕਿਹਾ ਕਿ ਭਾਈ, ਘੱਟੋ ਘੱਟ ਇੱਕ ਮਹੀਨਾ ਆਰਾਮ ਕਰਨਾ ਹੈ। ਟਾਂਕੇ ਅਤੇ ਦਵਾਈ ਲੈਣ ਤੋਂ ਬਾਅਦ ਹੁਣ ਚੰਨੀ ਆਪਣੇ ਘਰ ਵਾਪਸ ਆ ਗਿਆ ਸੀ। ਮਾਤਾ ਪਿਤਾ ਨੇ ਹੁਣ ਚੰਨੀ ਨੂੰ ਸਾਂਭ ਲਿਆ ਸੀ। ਸੱਟ ਵੱਜਣ ਦੇ ਕਾਰਨ ਹੁਣ ਚੰਨੀ ਨੌਕਰੀ ਤੇ ਵੀ ਨਹੀਂ ਸੀ ਜਾ ਸਕ ਰਿਹਾ। ਚੰਨੀ ਹੁਣ ਘਰ ਦੇ ਪਲੰਘ ਤੇ ਆਰਾਮ ਕਰ ਰਿਹਾ ਸੀ। ਮਾਤਾ ਪਿਤਾ ਅਤੇ ਚੰਨੀ ਦੀ ਪਤਨੀ ਨੂੰ ਬਹੁਤ ਫਿਕਰ ਹੋ ਰਿਹਾ ਸੀ ਕਿ ਕਦੋਂ ਚੰਨੀ ਠੀਕ ਹੋ ਕੇ ਡਿਊਟੀ ਤੇ ਜਾਇਆ ਕਰੇਗਾ। ਹੁਣ ਚੰਨੀ ਦੇ ਮਾਤਾ ਪਿਤਾ ਉਸ ਸਾਰੀ ਦੇਖਭਾਲ ਕਰਨ ਲੱਗ ਪਏ। ਚੰਨੀ ਦੀ ਪਤਨੀ ਦਾ ਪਹਿਲਾਂ ਤੋਂ ਵੀ ਬੜਾ ਆਪਰੇਸ਼ਨ ਹੋਇਆ ਹੋਇਆ ਸੀ, ਬੱਚਾ ਮਰ ਗਿਆ ਸੀ। ਚੰਨੀ ਕੋਲ ਦੋ ਬੱਚੇ ਸਨ, ਇੱਕ ਕੁੜੀ ਤੇ ਇੱਕ ਮੁੰਡਾ। ਚੰਨੀ ਇਹਨਾਂ ਵਿੱਚ ਬਹੁਤ ਖੁਸ਼ ਸੀ। ਚੰਨੀ ਦੀ ਸੇਵਾ ਹੁਣ ਉਸਦੇ ਮਾਤਾ ਪਿਤਾ ਤੇ ਦਾਦੀ ਮਾਂ ਕਰ ਰਹੇ ਸਨ। ਬੈੱਡ ਤੇ ਉਸ ਨੂੰ ਬਿਠਾਉਣਾ, ਮਸਾਜ ਕਰਨਾ ਅਤੇ ਰੋਟੀ ਖਵਾਉਣੀ। ਚੰਨੀ ਮਾਤਾ ਪਿਤਾ ਨੂੰ ਬਹੁਤ ਪਿਆਰ ਕਰਦਾ ਸੀ। ਪਿਤਾ ਜੋ ਵੀ ਚੰਨੀ ਖਾਣ ਲਈ ਮੰਗਦਾ, ਉਸ ਨੂੰ ਖਾਣ ਲਈ ਲਿਆ ਦਿੰਦੇ। ਹੁਣ ਚੰਨੀ ਸਤਾਈ ਦਿਨਾਂ ਦੀ ਛੁੱਟੀ ਤੋਂ ਬਾਅਦ ਡਿਊਟੀ ਤੇ ਜਾਣ ਲੱਗ ਪਿਆ। ਚੰਨੀ ਦੇ ਮਾਤਾ ਪਿਤਾ ਹੁਣ ਬਹੁਤ ਖੁਸ਼ ਸਨ। ਦੋਸਤੋ, ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਮਾਤਾ ਪਿਤਾ ਦਾ ਹੋਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਮਾਤਾ ਪਿਤਾ ਤੋਂ ਹੀ ਬੱਚਿਆਂ ਨੂੰ ਸਿੱਖਿਆ ਮਿਲਦੀ ਹੈ। ਮਾਤਾ ਹੀ ਆਪਣੇ ਪੁੱਤ ਨੂੰ ਪੁੱਛਦੀ ਹੈ ਕਿ ਪੁੱਤ, ਰੋਟੀ ਖਾ ਲਈ ਕਿ ਨਹੀਂ। ਮਾਤਾ ਪਿਤਾ ਹੀ ਆਪਣੇ ਬੱਚਿਆਂ ਨੂੰ ਚੰਗੇ ਰਸਤੇ ਪਾਉਣ ਦੀ ਕੋਸ਼ਿਸ਼ ਕਰਦੇ ਹਨ। ਮਾਤਾ ਪਿਤਾ ਹੀ ਆਪਣੇ ਬੱਚਿਆਂ ਦਾ ਭਲਾ ਸੋਚਦੇ ਹਨ ਕਿ ਪੁੱਤਰ ਗਲਤ ਰਾਹ ਨਾ ਪਵੇ। ਸਾਡੇ ਸਾਰਿਆਂ ਦਾ ਅਹਿਮ ਫਰਜ਼ ਹੈ ਕਿ ਮਾਤਾ ਪਿਤਾ ਦੀ ਸੇਵਾ ਅਤੇ ਸਤਿਕਾਰ ਕਰੀਏ।